ਆਰਥਿਕ ਹਾਲਤ ਮਾੜੀ ਉੱਥੋਂ ਦੀ, ਐਡਾ ਬੁਰਾ ਹਾਲ ਸੀਗਾ। ਭਾਰਤ ਦਾ ਅਹ, ਜਿਹੜਾ ਡਾਲਰ ਆ, ਉਹ ਦੇਖ ਲਓ ਕਿੰਨੇ ਤੇ ਕੈਨੇਡੀਅਨ ਡਾਲਰ ਦੋ ਢਾਈ ਸੌ ਚ ਚੱਲਣ ਡਿਆ ਸੀਗਾ, ਸਾਡੇ ਸੱਠ ਇਕਾਹਠ ਉੱਤੇ ਦੋ ਢਾਈ ਸੌ। ਇਹਦਾ ਮਤਲਬ ਹੈ ਕਿੰਨੇ ਇਕਨੋਮੀ ਕਿੰਨੀ ਡਾਊਨ ਸੀਗੀ, ਪਰ ਉਹਨੂੰ ਆਪਣੇ ਬਰਾਬਰ ਲੈ ਆਉਣਾ ਤੇ ਸਾਡੀ ਗਲਤੀ ਹੈ ਜਾਂ ਸਾਨੂੰ ਖਮਿਆਜਾ ਹੈ, ਆਉਣ ਵਾਲਾ ਸਮਾਂ ਦੱਸੂਗਾ। ਅਸੀਂ ਉਹ ਜਾਣੀ ਕਿ ਯੁੱਧ ਦੇ ਵਿੱਚ ਸਾਡੇ ਬਰਾਬਰ ਆ ਗਿਆ। ਆ ਕਈ ਗੱਲਾਂ ਤੇ ਵੀ ਆ ਰਹੀਆਂ ਜੀ, ਕਹਿੰਦੇ ਅਹ, ਮੈਂ ਹੁਣ ਉੱਥੇ ਉਹਨਾਂ ਦੀ ਮੀਟਿੰਗ ਹੋ ਗਈ ਸੀ ਚਾਈਨਾ ਦੇ ਨਾਲ ਵੀ ਇਹ ਪਰਮਾਣੂ ਬੰਬ ਸੁੱਟੇ ਜਾਣ। ਸੋ ਇਹ ਇੱਕ ਵੱਖਰਾ ਵਿਸ਼ਾ, ਪਤਾ ਨਹੀਂ ਸੁੱਟੇ ਜਾਣ। ਇਸ ਕਰਕੇ ਕਹਿੰਦੇ ਭਾਰਤ ਨੇ ਡਰਦੇ ਹੋਏ ਜਿਹੜਾ ਭਾਰਤ ਸਰਕਾਰ ਨੇ ਟਰੰਪ ਨੂੰ ਕਿਹਾ ਸੰਧੀ ਕਰਾਈ ਜਾਵੇ, ਸੁਲ੍ਹਾ ਕੀਤੀ ਜਾਵੇ। ਇਹਨੂੰ ਕੀ ਕੁਛ ਹੋਇਆ, ਘਟਿਆ ਵਾਪਰਿਆ, ਪਰ ਇਹ ਨਹੀਂ ਸੀ ਹੋਣਾ ਚਾਹੀਦਾ, ਕਿਉਂਕਿ ਜਿਹੜੀ ਸ਼ਾਂਤੀ ਆ, ਸਭ ਤੋਂ ਵੱਡੀ ਗੱਲ ਇਹ ਆ, ਜੇ ਉਹ ਤੇ ਅੱਤਵਾਦੀ ਹਮਲਾ ਹੋਇਆ ਤਾਂ ਉਹਦੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ, ਭਾਵੇਂ ਇੰਟਰਨੈਸ਼ਨਲ ਪੱਧਰ ਤੇ ਕਿਸੇ ਵੀ ਕੋਲੋਂ ਕਰਾ ਲੈਂਦੇ, ਅਹ ਉਹ ਉਹ ਹੋਣੀ ਚਾਹੀਦੀ ਕਿ ਇਲੈਕਸ਼ਨ ਵਾਸਤੇ ਇਹ ਬਿਨਾਂ ਗੱਲ ਤੋਂ ਯੁੱਧ ਲਾ ਦੇਣੀ। ਸਾਡਾ ਮੀਡੀਆ ਜਿਹੜਾ ਆ, ਉਹ ਇੰਨਾ ਵਿਕਾਊ ਆ, ਉਹਨੇ ਹੀ ਯੁੱਧ ਲਾ ਦਿੱਤਾ ਸੀਗਾ। ਇੱਥੋਂ ਤੱਕ ਹੁਣ ਸਾਡਾ ਮੀਡੀਆ ਵੀ ਮੰਨਣ ਲੱਗ ਪਿਆ ਵੀ ਇਹ ਗਲਤੀ ਸੀਗੀ। ਭਾਰਤ ਪਹਿਲਾਂ ਸਾਰੇ ਯੁੱਧ ਜਿੱਤਦਾ ਰਿਹਾ, ਇਹ ਲੱਗ ਫੀਲ ਇਹ ਕੀਤਾ ਜਾਂਦਾ ਭਾਰਤ ਯੁੱਧ ਹਾਰ ਗਿਆ। ਹੁਣ ਉਹ ਸਫਾਈ ਦੇਣ ਵੱਲੋਂ ਹੁਣ ਪ੍ਰਧਾਨ ਮੰਤਰੀ ਸਾਹਿਬ ਸਾਡੇ ਜਿਹੜੇ ਆ, ਉਹ ਆਦਮਪੁਰ ਏਅਰਪੋਰਟ ਫੋਰਸ ਸਟੇਸ਼ਨ ਦਾ ਉਹਨਾਂ ਨੇ ਦੌਰਾ ਕੀਤਾ ਤਾਂ ਪਾਕਿਸਤਾਨ ਦੇ ਦਾਅਵਿਆਂ ਨੂੰ ਉਹਨਾਂ ਨੇ ਝੁਠਲਾਇਆ। ਜੀ ਢਿੱਲੋਂ ਸਾਹਿਬ।
ਚੰਦੀ ਸਾਹਿਬ, ਦੋ ਤਿੰਨ ਗੱਲਾਂ ਇਕੱਠੀਆਂ ਹੋ ਗਈਆਂ।
ਜੀ।
ਕਈ ਵਾਰੀ ਅਹ, ਮਤਲਬ ਜੇ ਕੋ ਕੋਬਲ ਨਾਂ ਦਾ ਇੱਕ ਜਿਹੜਾ ਬੜਾ ਮਸ਼ਹੂਰ ਹੈ ਵੀ ਬੜਾ ਝੂਠਾ ਆਦਮੀ ਸੀ, ਉਹਦਾ ਇਹ ਕਹਿਣਾ ਸੀ ਕਿ ਜੇ ਇੱਕ ਝੂਠ ਨੂੰ ਤੁਸੀਂ ਸੌ ਵਾਰੀ ਬੋਲਦੇ ਹੋ, ਸੌ ਵਾਰੀ ਦੁਹਰਾ ਦਿਓ ਤੇ ਲੋਕ ਸੱਚ ਮੰਨ ਲੈਂਦੇ।
ਜੀ। ਹੂੰ
ਇਹ ਗੱਲ ਬਿਲਕੁਲ ਆਪਣੇ ਤੇ ਵੀ ਢੁਕਦੀ ਹੈ।
ਹੂੰ
ਸ਼ੁਰੂ ਚ ਜਦੋਂ ਇਹ ਪਹਿਲਗਾਮ ਦੇ ਵਿੱਚ ਮੌਤਾਂ ਹੋਈ ਵਿੱਚ ਆਪਾਂ ਅਠਾਈ ਬੰਦੇ ਕਿਹਾ ਸੀ ਕਿ ਅਠਾਈ ਬੰਦੇ ਮਰ ਗਏ।
ਹੂੰ ਹੂੰ
ਫਿਰ ਬਾਅਦ ਦੇ ਵਿੱਚ ਝੂਠ ਬੋਲਣਾ ਇੰਨਾ ਸ਼ੁਰੂ ਕਰਤਾ ਜੀ, ਅਠਾਈ ਤਾਂ ਭੁੱਲ ਗਏ, ਛੱਬੀ ਬੰਦੇ ਮਰੇ ਆ, ਛੱਬੀ ਮਰੇ ਆ।
ਜੀ।
ਉਹ ਕਿਉਂਕਿ ਜਿਹੜਾ ਗੋਦੀ ਮੀਡੀਆ ਇਹ ਸਰਕਾਰ ਇਹ ਬੋਲਦੀ ਸੀ ਛੱਬੀ ਛੱਬੀ, ਤੇ ਨਾਲ ਦੀ ਨਾਲ ਹੀ ਜਿਹੜਾ ਸਿਸਟਮ ਹੈ ਦੂਜਾ, ਆਪਾਂ ਇਹਨਾਂ ਦੇ ਕਹਿ ਦਈਏ ਆਰਐਸਐਸ ਵਾਲਾ, ਇਹ ਵੀ ਛੱਬੀ ਛੱਬੀ ਕਹਿੰਦੇ ਸੀ।
ਹੂੰ ਹੂੰ
ਬੰਦੇ ਐਕਚੁਅਲੀ ਉੱਥੇ ਅਠਾਈ ਮਰੇ ਹੈ।
ਜੀ।
ਹੁਣ ਇਹ ਛੱਬੀ ਕਿਵੇਂ ਆ ਗਏ?
ਜੀ।
ਛੱਬੀ ਨਰੋਲ ਹਿੰਦੂ ਸੀ।
ਹੂੰ
ਦੋ ਬੰਦੇ ਉਹਦੇ ਚੋਂ ਮਰੇ ਆ ਜਿਹੜੇ ਹਿੰਦੂ ਨਹੀਂ ਸੀ, ਉਹਨਾਂ ਦੇ ਵਿੱਚੋਂ ਇੱਕ ਨੇਪਾਲੀ ਸੀ ਔਰ ਇੱਕ ਜਿਹੜਾ ਹੈਗਾ ਆਦਲ ਨਾਂ ਦਾ ਬੰਦਾ, ਉਹ ਕਸ਼ਮੀਰੀ ਸੀ।
ਹੂੰ ਜੀ।
ਆਦਲ ਉਹ ਬੰਦਾ ਹੈ ਜਿਹੜਾ ਇਸ ਕਰਕੇ ਮਾਰਿਆ ਗਿਆ ਕਿਉਂਕਿ ਉਹ ਮਾਰਨ ਵਾਲਿਆਂ ਨੂੰ ਵਾਰ-ਵਾਰ ਇਹ ਗੱਲ ਕਹਿੰਦਾ ਸੀ ਕਿ ਇਹ ਸਾਡੇ ਮਹਿਮਾਨ ਹੈ, ਇਹ ਸਾਡਾ ਇਹ ਜਿਹੜੀ ਹੈਗੀ ਆ ਰੋਜੀ ਰੋਟੀ ਜਿਹੜੀ ਚੱਲਦੀ ਹੈ ਸੈਲਾਨੀਆਂ ਦੇ ਸਿਰ ਤੇ ਚੱਲਦੀ ਹੈ, ਤੁਸੀਂ ਇਹਨਾਂ ਨੂੰ ਨਾ ਮਾਰੋ।
ਹੂੰ ਜੀ।
ਤੇ ਉਹ ਜਦੋਂ ਮਾਰਨੋਂ ਨਹੀਂ ਹਟੇ ਤੇ ਉਸ ਵੇਲੇ ਆਦਲ ਨੇ ਇੱਕ ਕਾਤਲ ਦੀ ਜਿਹੜੀ ਹੈਗੀ ਹੈ ਉਹ ਰਾਈਫਲ ਨੂੰ ਹੱਥ ਪਾ ਲਿਆ ਸੀ ਤੇ ਦੂਜੇ ਨੇ ਗੋਲੀ ਮਾਰਤੀ ਉਹਨੂੰ, ਉਹ ਮਰ ਗਿਆ ਸੀ।
ਜੀ ਜੀ। ਹੂੰ ਹੂੰ
ਮਤਲਬ ਜਿਹੜਾ ਬੰਦਾ ਕਿਸੇ ਦੀ ਜਾਨ ਬਚ ਉਹਨੂੰ ਇਹ ਸ਼ਹੀਦ ਮੰਨਣ ਨੂੰ ਤਿਆਰ ਨਹੀਂ, ਉਹਨੂੰ ਮ੍ਰਿਤਕ ਮੰਨਣ ਨੂੰ ਤਿਆਰ ਨਹੀਂ, ਜਿਹੜਾ ਨੇਪਾਲੀ ਆ ਉਹਨੂੰ ਮੰਨਣ ਨੂੰ ਤਿਆਰ ਨਹੀਂ।
ਜੀ।
ਨਰੋਲ ਛੱਬੀ ਬੰਦੇ ਉਹ ਕਹਿੰਦੇ ਆ ਜਿਹੜੇ ਕਹਿੰਦੇ ਵੀ ਜਿਹੜੇ ਛੱਬੀ ਬੰਦੇ ਨਰੋਲ ਹਿੰਦੂ ਸੀ।
ਹੂੰ ਹੂੰ।
ਤੇ ਤੁਸੀਂ ਪ੍ਰਧਾਨ ਮੰਤਰੀ ਦੇ ਭਾਸ਼ਣ 'ਚ ਵੀ ਦੇਖਿਆ ਹੋਣਾ, ਪ੍ਰਧਾਨ ਮੰਤਰੀ ਕਹਿੰਦਾ ਧਰਮ ਪੂਛ ਪੂਛ ਕਰ ਮਾਰਾ ਹੈ।
ਜੀ।
ਧਰਮ ਪੁੱਛ ਕੇ ਮਾਰਨ ਵਾਲੀ ਗੱਲ ਹੋ ਸਕਦੀ ਹੈ ਕਿਸੇ ਹੱਦ ਤੱਕ, ਮੈਂ ਨਹੀਂ ਕਹਿੰਦਾ ਕਿ ਨਹੀਂ ਹੋਈ ਹੋਣੀ, ਪਰ ਜਿਹੜੇ ਉਹਨਾਂ ਦੇ ਧਰਮ ਦੇ ਬੰਦੇ ਸੀ ਮਾਰਿਆ ਤਾਂ ਉਹ ਵੀ ਗਿਆ, ਆਦਲ ਵੀ ਤਾਂ ਉਹਨਾਂ ਦੇ ਧਰਮ ਦਾ ਬੰਦਾ ਸੀ।
ਹੂੰ ਹੂੰ। ਹੂੰ ਹੂੰ।
ਇਸ ਕਰਕੇ ਮਤਲਬ ਤੁਸੀਂ ਜਦੋਂ ਝੂਠ ਬੋਲਣਾ ਸ਼ੁਰੂ ਕਰ ਦੋਗੇ, ਸਿਖਰਲੇ ਪੱਧਰ ਤੱਕ ਝੂਠ ਬੋਲਣਾ ਸ਼ੁਰੂ ਕਰ ਦੋਗੇ ਤਾਂ ਲੋਕ ਉਹਨੂੰ ਸੱਚ।
ਬਿਲਕੁਲ ਜੀ।
ਨੰਬਰ ਦੋ, ਜਿਹੜੀ ਗੱਲ ਇਹਨਾਂ ਨੇ ਕਹੀ ਹੈ, ਪ੍ਰਧਾਨ ਮੰਤਰੀ ਸਾਹਿਬ ਨੇ ਕੌਮ ਨੂੰ ਵੀ ਖਿਤਾਬ ਕੀਤਾ ਪਰਸੋਂ ਉਹਨਾਂ ਨੇ, ਹਾਲਾਂਕਿ ਜਦੋਂ ਇਹ ਗੱਲ ਆਈ ਹੈ ਜਿਸ ਵੇਲੇ ਟਰੰਪ ਸਾਹਿਬ ਨੇ ਇਹ ਗੱਲ ਕਹਿਤੀ ਸੀ, ਟਰੰਪ ਨੇ ਸਭ ਤੋਂ ਪਹਿਲੀ ਗੱਲ ਜਿੱਦਣ ਜੰਗਬੰਦੀ ਹੋਈ ਹੈ, ਜੰਗਬੰਦੀ ਦਾ ਜਿਹੜਾ ਪਹਿਲਾ ਸੰਦੇਸ਼ ਹੈ ਐਕਸ ਦੇ ਉੱਤੇ ਉਹ ਲਿਖਦਾ ਟਰੰਪ ਕਿ ਅਸੀਂ ਬੜੀ ਕੋਸ਼ਿਸ਼ ਕੀਤੀ, ਬਹੁਤ ਮਿਹਨਤ ਕਰਕੇ ਅਸੀਂ ਇਹ ਜੰਗਬੰਦੀ ਕਰਵਾਈ ਹੈ, ਦੋਨਾਂ ਧਿਰਾਂ ਨੇ ਸਾਡੀ ਗੱਲ ਮੰਨ ਲਈ ਹੈ, ਉਹਨਾਂ ਦਾ ਧੰਨਵਾਦ, ਦੋਨੇ ਵਧੀਆ ਤਾਕਤ ਹੈ।
ਜੀ
ਅਗਲੀ ਗੱਲ ਉਹਨਾਂ ਨੇ ਕਿਹਾ ਸੀ ਟਰੰਪ ਹੋਣਾਂ ਨੇ ਕਿ ਅਸੀਂ ਨਹੀਂ ਸੀ ਇਹ ਬਰਦਾਸ਼ਤ ਕਰ ਸਕਦੇ ਕਿ ਲੱਖਾਂ ਲੋਕ ਮਰਨ, ਦੋਨੇ ਧਿਰਾਂ ਪਰਮਾਣੂ ਪਾਵਰ ਹੈ। ਇਹ ਗੱਲ ਉਹਨਾਂ ਨੇ ਕਹਿ ਦਿੱਤੀ ਸੀ। ਜਦੋਂ ਉਹਨਾਂ ਨੇ ਇਹ ਗੱਲ ਕਹਿਤੀ ਤੇ ਨਾਲ ਦੀ ਨਾਲ ਹੀ ਪਾਕਿਸਤਾਨ ਵਾਲਾ ਜਿਹੜਾ ਉਹਨਾਂ ਦਾ ਸੀ ਉਹਨੇ ਕਹਿਤਾ ਹਾਂ, ਫਿਰ ਭਾਰਤ ਦੇ ਵਿੱਚੋਂ ਸਾਡਾ ਬੁਲਾਰਾ ਜਿਹੜਾ ਹੈਗਾ ਵਿਕਰਮ ਮਿਸਰੀ, ਜਿਹੜਾ ਸਾਡਾ ਫੋਰਨ ਸੈਕਟਰੀ ਹੈ ਉਹਨਾਂ ਨੇ ਉਹਨਾਂ ਦੇ ਹਵਾਲੇ ਨਾਲ ਆ ਗਿਆ ਜੀ ਜੰਗਬੰਦੀ ਹੋ ਗਈ।
ਜੀ,
ਤੇ ਚੰਦੀ ਸਾਹਿਬ ਹੁਣ ਤੁਸੀਂ ਦੇਖੋ ਕਿ ਕਿੱਥੋਂ ਤੱਕ ਗੱਲ ਪਹੁੰਚੀ ਵੀ ਹੈ।
ਹੂੰ ਹੂੰ।
ਉਹ ਵਿਕਰਮ ਮਿਸਰੀ ਨੂੰ ਜਾ ਰਿਹਾ ਹੈ, ਉਹਨੂੰ ਮਤਲਬ ਉਹਦੀ ਧੀ ਭੈਣ ਇੱਕ ਕੀਤੀ ਹੋਈ ਹੈ ਉਹਦੀ ਬੇਟੀ ਬਾਹਰ ਕਿਤੇ ਵਿਦੇਸ਼ ਦੇ ਵਿੱਚ ਪੜ੍ਹਦੀ ਹੈ ਜਾਂ ਪੈਟਰੋਲ ਆਰਮੀ ਵਾਲੇ ਬੰਦੇ, ਉਹਨੂੰ ਇੰਨਾ ਮਤਲਬ ਡਿਫੇਮ ਕੀਤਾ ਜਾ, ਇੰਨਾ ਉਹਨੂੰ ਮਤਲਬ ਬੰਦੇ ਨੂੰ ਟੌਰਚਰ ਕੀਤਾ ਜਾ ਰਿਹਾ ਹੈ, ਲੈ ਕੇ ਮੇਰੇ ਕੋਲੇ ਕਿਸੇ ਦਾ ਕੋਈ ਸੰਦੇਸ਼ ਹੀ ਨਾ ਪਹੁੰਚੇ।
ਜੀ, ਹੂੰ ਹੂੰ। ਹੂੰ ਹੂੰ।
ਇਸੇ ਤਰੀਕੇ ਜਿਹੜੀ ਕੁੜੀ ਉਹ ਲੈਫਟੀਨੈਂਟ ਦੇ ਘਰ ਵਾਲੀ ਸੀ, ਨਰਵਾਲ ਜਿਹੜਾ ਮਾਰਿਆ ਗਿਆ ਸੀ, ਉਹ ਕੁੜੀ ਨੇ ਜਦੋਂ ਉਹਦੇ ਅੰਤਮ ਸੰਸਕਾਰ ਤੋਂ ਬਾਅਦ ਥੋੜੀ ਜਿਹੀ ਉਹ ਕੁੜੀ ਨੂੰ ਸੁਰਤ ਆਈ ਤੇ ਉਹਨੇ ਕਿਹਾ ਕਿ ਆਪਾਂ ਨੂੰ ਇਹ ਨਹੀਂ ਗੱਲ ਕਹਿਣੀ ਚਾਹੀਦੀ ਕਿ ਜਿਨ੍ਹਾਂ ਲੋਕਾਂ ਨੇ ਕਤਲ ਕੀਤਾ ਉਹ ਕਸ਼ਮੀਰੀ ਸੀ ਜਾਂ ਉਹ ਮੁਸਲਮਾਨ ਸੀ।
ਜੀ ਜੀ,
ਉਹ ਕਹਿੰਦੀ ਉਹ ਨਾ ਕਰੋ, ਆਪਾਂ ਨੂੰ ਗੱਲ ਕਾਤਲਾਂ ਦੀ ਕਰਨੀ ਚਾਹੀਦੀ ਹੈ, ਤੇ ਨਾਲ ਦੀ ਨਾਲ ਟਰੋਲਿੰਗ ਪਾਰਟੀ ਉਹਨੂੰ ਪੈ ਗਈ। ਮੰਤਰੀ ਸਾਹਿਬ ਕਹਿ ਰਹੇ ਹੈ ਜੀ ਧਰਮ ਪੁੱਛ ਪੁੱਛ ਹੁੰਦੀ ਹੈ। ਹੁਣ ਇਹਦੇ ਨਾਲ ਨਾਲ ਜੇ ਆਪਾਂ ਦੇਖੀਏ ਟਰੋਲਿੰਗ ਪਾਰਟੀ ਨੇ ਮਿਸਰੀ ਨੂੰ ਕਿਵੇਂ ਟਰੋਲ ਕੀਤਾ, ਸਾਰਾ ਕੁਝ ਕੀਤਾ ਕਰਾਇਆ, ਤੇ ਫਿਰ ਇਹ ਆ ਗਈ ਗੱਲ। ਅਗਲੇ ਦਿਨ ਉਹਨਾਂ ਨੇ ਟਵੀਟ ਇੱਕ ਹੋਰ ਦਿੱਤਾ ਜੀ ਦੋਨੇ ਧਿਰਾਂ ਮੰਨ ਗਈਆਂ ਤੇ ਹੁਣ ਅਸੀਂ ਉਹਨੂੰ ਨਿਬੇੜਾਂਗੇ ਕਸ਼ਮੀਰ ਮਸਲੇ ਬਾਰੇ ਵੀ ਗੱਲ ਕਰਾਂਗੇ।
ਜੀ,
ਸਾਡੀ ਪਾਰਲੀਮੈਂਟ ਨੇ ਚੰਦੀ ਸਾਹਿਬ ਰੈਜੂਲੇਸ਼ਨ ਪਾਸ ਕੀਤਾ ਹੋਇਆ ਹੈ, ਉੱਥੋਂ ਮਤਾ ਆਇਆ ਹੋਇਆ ਹੈ ਕਿ ਜੇ ਭਾਰਤ ਤੇ ਪਾਕਿਸਤਾਨ ਦਾ ਕੋਈ ਝਗੜਾ ਪੈਂਦਾ ਹੈ ਤੇ ਤੀਜੀ ਧਿਰ ਦੀ ਵਿਚੋਲਗਿਰੀ ਦੀ ਕੋਈ ਲੋੜ ਨਹੀਂ, ਅਸੀਂ ਆਪੇ ਬੈਠ ਕੇ ਆਪਦੀ ਗੱਲ ਕਰਾਂਗੇ।
ਜੀ ਬਿਲਕੁਲ ਜੀ।
ਸ਼ਿਮਲਾ ਸਮਝੌਤਾ ਉੱਨੀ ਸੌ ਬਹੱਤਰ ਦੇ ਵਿੱਚ ਹੋਇਆ, ਉਹਦੇ ਵਿੱਚ ਲਿਖਿਆ ਹੋਇਆ ਕਿ ਭਾਰਤ ਤੇ ਪਾਕਿਸਤਾਨ ਬੈਠ ਕੇ ਆਪਦਾ ਮਸਲਾ ਆਪ ਨਿਪਟਾਉਣਗੇ।
ਹੂੰ ਹੂੰ
ਜਦੋਂ ਟਰੰਪ ਸਾਹਿਬ ਇਹ ਕਹਿੰਦਾ ਕਿ ਮੈਂ ਵਿਚੋਲਗਿਰੀ ਕਰੂੰਗਾ ਤੇ ਮੈਂ ਇਹਨੂੰ ਨਿਪਟਾਊਂਗਾ, ਤੇ ਕੁਦਰਤੀ ਤੌਰ ਤੇ ਵਿਰੋਧੀ ਧਿਰ ਨੇ ਰੌਲਾ ਪਾਉਣਾ ਹੀ ਸੀ।
ਬਿਲਕੁਲ ਜੀ।
ਰਾਹੁਲ ਗਾਂਧੀ ਨੇ ਨਾਲ ਦੀ ਨਾਲ ਚਿੱਠੀ ਲਿਖ ਦਿੱਤੀ ਪ੍ਰਧਾਨ ਮੰਤਰੀ ਨੂੰ ਕਿ ਪਾਰਲੀਮੈਂਟ ਦਾ ਸਪੈਸ਼ਲ ਸੈਸ਼ਨ ਬੁਲਾਓ, ਸਾਨੂੰ ਦੱਸਿਆ ਜਾਵੇ ਕਿ ਤੁਸੀਂ ਜਿਹੜੀ ਹੈਗੀ ਅਮਰੀਕਾ ਦੀ ਦਖਲਅੰਦਾਜ਼ੀ ਕਿਵੇਂ ਪ੍ਰਵਾਨ ਕਰ ਰਹੇ ਹੋ।
ਹੂੰ ਹੂੰ
ਟਰੰਪ ਆਪਣੇ ਦੇਸ਼ ਦਾ ਰਾਸ਼ਟਰਪਤੀ ਜ਼ਰੂਰ ਹੋਊ, ਪਰ ਸਾਡੇ ਮਾਮਲੇ 'ਚ ਦਖਲ ਕਿਵੇਂ ਦੇਊਗਾ?
ਹੂੰ ਹੂੰ
ਇਹ ਅਸੀਂ ਉਹਨਾਂ ਤੇ ਨਿਰਭਰ ਹੋ ਗਏ, ਅਸੀਂ ਕਿਸ ਦੇ ਗੁਲਾਮ ਹੋ ਗਏ, ਅਸੀਂ ਇਹ ਗੱਲ ਨਹੀਂ ਚਾਹੁੰਦੇ। ਨਹੀਂ ਦਿੱਤਾ ਤੇ ਦੇਸ਼ ਨੂੰ ਖਿਤਾਬ ਕਰਨਾ ਸ਼ੁਰੂ ਕਰਤਾ, ਲੇਕਿਨ ਜਦੋਂ ਦੇਸ਼ ਨੂੰ ਐਡਰੈਸ ਕੀਤਾ ਹੈ ਉਹਦੇ ਵਿੱਚ ਵੀ ਜੋ ਕੁਝ ਟਰੰਪ ਹੋਰਾਂ ਨੇ ਕਿਹਾ ਉਹਦੇ ਬਾਰੇ ਇੱਕ ਸ਼ਬਦ ਨਹੀਂ ਬੋਲਿਆ।
ਬਿਲਕੁਲ ਜੀ।
ਫਿਰ ਜਿਹੜੇ ਹੈਗੇ ਜਿੰਨੇ ਜਿੰਨੇ ਵੀ ਬੰਦੇ ਆ, ਕੋਈ ਨਹੀਂ ਇਹ ਬੋਲਦਾ ਕਿ ਟਰੰਪ ਨੇ ਜਿਹੜੀ ਇਹ ਗੱਲ ਕਹੀ ਹੈ,
ਹੂੰ ਹੂੰ
ਵਾਰੀ ਵਾਰੀ ਇਹ ਗੱਲ ਕਹੀ ਕਿ Director General of Military Operation ਹੈ, ਉਹਨਾਂ ਨੇ ਸਾਨੂੰ ਫੋਨ ਕੀਤਾ, ਚੰਦੀ ਸਾਹਿਬ ਮੈਨੂੰ ਇਹ ਦੱਸੋ ਜਦੋਂ ਤੁਸੀਂ
ਜੀ
ਕਿ ਅਸੀਂ ਉਹਨਾਂ ਦੀਆਂ ਹਵਾਈ ਪੱਟੀਆਂ ਤਬਾਹ ਕਰਤੀਆਂ, ਅਸੀਂ ਉਹਨਾਂ ਦਾ ਫੌਜਾਂ ਦਾ ਉਹਨਾਂ ਦਾ ਛੱਡਿਆ ਹੀ ਕੱਖ ਨਹੀਂ, ਅਸੀਂ ਸਾਰਾ ਕੁਝ ਕਰਤਾ। ਤੇ ਉਹ ਕਹਿੰਦੇ ਵੀ ਉਸ ਵੇਲੇ ਜਦੋਂ ਇਹ ਆਮ ਤੌਰ ਤੇ ਹੁਣ ਜਿਹੜੀ ਲੋਕਾਂ 'ਚ ਭਾਵਨਾ ਜਾ ਰਹੀ ਹੈ ਉਹ ਇਹ ਜਾ ਰਹੀ ਹੈ ਕਿ ਲਗਭਗ ਭਾਰਤੀ ਫੌਜ ਨੇ ਬਹੁਤ ਵਧੀਆ ਆਪਦੀ ਜਿਹੜੀ ਹੈ ਕਾਰਜਸ਼ੈਲੀ ਦਾ ਪ੍ਰਗਟਾਵਾ ਕਰਦੇ ਹੋਏ ਬਹੁਤ ਵਧੀਆ ਕੰਮ ਕੀਤਾ ਹੈ। ਤੇ ਜੇ ਕੁਝ ਘੰਟੇ ਜੰਗ ਹੋਰ ਚੱਲਦੀ ਰਹਿੰਦੀ ਜਿਹਦਾ ਕਿ ਐਲਾਨ ਨਹੀਂ ਸੀ ਹੋਇਆ, ਤਾਂ ਇਹ ਅਸੀਂ ਪਾਕਿਸਤਾਨ ਨੂੰ ਨੱਕ ਨਾਲ ਚਣੇ ਚਬਾ ਦਿੰਦੇ, ਅਸੀਂ ਪਾਕਿਸਤਾਨ ਤੇ ਜਿੱਤ ਪ੍ਰਾਪਤ ਕਰ ਲੈਂਦੇ।
ਹੂੰ
ਤੇ ਇਹ ਜਿਹੜਾ ਹੈਗਾ ਤੁਸੀਂ ਸੀਜ਼ ਫਾਇਰ ਕੀਤਾ ਕਿਵੇਂ ਹੈ, ਇਹਦੇ ਬਾਰੇ ਦੱਸੋ।
ਜੀ ਹੂੰ ਹੂੰ
ਉਹਦੇ ਬਾਰੇ ਬੋਲਦੇ ਹੀ ਨਹੀਂ, ਉਹ ਗੱਲ ਹੀ ਨਹੀਂ ਕਰਦੇ। ਜਿਵੇਂ ਕਿ ਪਾਰਲੀਮੈਂਟ ਦੇ ਵਿੱਚ ਵੀ ਤੇ ਪਾਰਲੀਮੈਂਟ ਦੇ ਬਾਹਰ ਵੀ ਵਿਰੋਧੀ ਧਿਰ ਵਾਲੇ ਇਹ ਗੱਲ ਕਹਿੰਦੇ ਹੈ ਕਿ ਸ਼੍ਰੀਮਾਨ ਜੀ ਇਹ ਦੱਸੋ ਚਾਈਨਾ ਸਾਡਾ ਇੱਥੇ ਹਮਲਾ ਕਰੀ ਜਾਂਦਾ ਤੇ ਚਾਈਨਾ ਦੇ ਮਾਮਲੇ 'ਚ ਤੁਸੀਂ ਬੋਲਦੇ ਕਿਉਂ ਨਹੀਂ?
ਹੂੰ ਹੂੰ
ਉੱਥੇ ਵੀ ਚੁੱਪ ਹੈ। ਹੁਣ ਇੱਥੇ ਅਸੀਂ ਕਹੀ ਜਾਂਦੇ ਹਾਂ ਕਿ ਅਸੀਂ ਨੇਸਤੋ ਨਾਬੂਦ ਕਰਤਾ ਪਾਕਿਸਤਾਨ ਨੂੰ, ਲੇਕਿਨ ਦੂਜੇ ਪਾਸੇ ਇੰਟਰਨੈਸ਼ਨਲ ਮੀਡੀਆ, ਚਾਹੇ ਉਹ ਸੀ ਐਨ ਐਨ ਹੈ, ਚਾਹੇ ਉਹ ਦੂਜੇ ਅਖਬਾਰ ਹੈ, ਉਹ ਇਹ ਗੱਲ ਕਹੀ ਜਾਂਦੀ ਹੈ ਕਿ ਭਾਰਤ ਦਾ ਨੁਕਸਾਨ ਬਹੁਤ ਜ਼ਿਆਦਾ ਪਿਆ।
ਜੀ।
ਹੋਰ ਤਾਂ ਹੋਰ ਰਫੇਲ ਜਹਾਜ਼ ਦੇ ਬਾਰੇ ਮੰਨਿਆ ਜਾਂਦਾ ਸੀ ਕਿ ਰਫੇਲ ਜਹਾਜ਼ ਨੂੰ ਕੋਈ ਨੁਕਸਾਨ ਪਹੁੰਚਾਇਆ ਹੀ ਨਹੀਂ ਜਾ ਸਕਦਾ, ਉਹ ਐਡਾ ਮਤਲਬ ਮੁਸਤੈਦ ਬਣਾਇਆ ਹੋਇਆ।
ਹੂੰ ਹੂੰ
ਉਹ ਵੀ ਕਹੀ ਜਾਂਦੇ ਕਿ ਰਫੇਲ ਵੀ ਜਿਹੜੇ ਹੈਗੇ ਉਹਨਾਂ ਦਾ ਨੁਕਸਾਨ ਹੋ ਗਿਆ।
ਹੂੰ
ਸਾਡੇ ਨਾਲ ਆਖਲੀਆ ਕਲਾਂ ਪਿੰਡ ਹੈ, ਇੱਥੇ ਸਾਡੇ ਜ਼ਿਲ੍ਹੇ ਦੇ ਵਿੱਚ ਹੀ ਪੈਂਦਾ ਹੈ, ਉੱਥੇ ਇੱਕ ਜਹਾਜ਼ ਡਿੱਗਿਆ, ਦੋ ਦਿਨ ਉੱਥੇ ਬੰਦੇ ਨੂੰ ਨਹੀਂ ਜਾਣ ਦਿੱਤਾ, ਮੀਡੀਆ ਨੂੰ ਨਹੀਂ ਜਾਣ ਦਿੱਤਾ।
ਜੀ ਜੀ
ਉਸ ਗੱਲ ਨੂੰ ਕਿਉਂ ਲੁਕੋ ਕੇ ਰੱਖਿਆ ਗਿਆ, ਕੀ ਕੀ ਹੈ?
ਹੂੰ ਹੂੰ
ਅਗਲੀ ਗੱਲ ਦੇਖੋ ਤੁਸੀਂ ਕਿ ਜਿਹੜਾ ਸੋ ਕੰਪਨੀ ਹੈ, ਦਾਸੋ ਕੰਪਨੀ ਜਿਹੜੀ ਹੈਗੀ ਹੈ, ਜਿਹਨੇ ਰਫੇਲ ਬਣਾਇਆ ਫਰਾਂਸ ਦੀ ਕੰਪਨੀ ਨੇ, ਉਹਦੇ ਸ਼ੇਅਰ ਹੈ ਜਿਹੜੇ ਉਹ ਥੱਲੇ ਡਿੱਗ ਪਏ ਆ ਬਿਲਕੁਲ, ਲੇਕਿਨ ਚੀਨੀ ਕੰਪਨੀਆਂ ਦੇ ਸ਼ੇਅਰ ਜਿਹੜੇ ਵਧ ਗਏ।
ਜੀ ਬਿਲਕੁਲ, ਨੌ ਪਰਸੈਂਟ ਤੋਂ ਵੱਧ ਚਲੇ ਗਿਆ ਜੀ। ਹੂੰ ਹੂੰ
ਹਾਂਜੀ, ਉਹਨਾਂ ਚੀਨੀ ਕੰਪਨੀਆਂ ਦੇ ਵੱਧ ਗਏ, ਕਿਉਂਕਿ ਜਿਹੜਾ ਜਿਹੜੀਆਂ ਮਿਜ਼ਾਈਲਾਂ ਦਾ ਜਿਹੜਾ ਸਿਸਟਮ ਇਸਤੇਮਾਲ ਕੀਤਾ ਪਾਕਿਸਤਾਨ ਨੇ, ਉਹ ਚਾਈਨਾ ਦਾ ਕੀਤਾ।
ਬਿਲਕੁਲ ਜੀ।
ਚਾਈਨਾ ਦੀ ਬੱਲੇ ਬੱਲੇ ਹੋ ਰਹੀ ਹੈ। ਇਸਰਾਈਲ ਦਾ, ਅਸੀਂ ਇਸਰਾਈਲ ਦੇ ਡਰੋਨ ਵਰਤੇ ਹੈ। ਦੂਜੇ ਪਾਸੇ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਇੱਥੇ ਜਿਹੜੀ ਆਂਢ ਗੁਆਂਢ ਦੇ ਵਿੱਚ ਤੁਹਾਡੇ ਹੱਕ 'ਚ ਕੋਈ ਬੋਲਦਾ ਹੈ, ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਵੀ ਐਡਰੈਸ ਕੀਤਾ ਹੈ।
ਹੂੰ
ਉਹਨੇ ਆਪਣੇ ਐਡਰੈਸ ਦੇ ਵਿੱਚ ਵੱਖ-ਵੱਖ ਦੇਸ਼ਾਂ ਦੇ ਨਾਂ ਲਏ, ਵੱਖ-ਵੱਖ ਲੀਡਰਾਂ ਧੰਨਵਾਦ ਕੀਤਾ ਹੈ।
ਬਿਲਕੁਲ ਜੀ।
ਤੇ ਸਾਡੇ ਕੋਲੇ ਤਾਂ ਕੋਈ ਇਹੋ ਜਿਹਾ ਬੰਦੇ ਨਹੀਂ ਜਿਹਦਾ ਅਸੀਂ ਨਾਂ ਲੈ ਲਈਏ ਵੀ ਜਿਹੜਾ ਸਾਡੇ ਨਾਲ ਖੜਾ ਹੋਵੇ।
ਹੂੰ ਜੀ।
ਹੁਣ ਮੈਂ ਇੱਥੇ ਤੁਹਾਨੂੰ ਲੈ ਕੇ ਆਉਣਾ ਹੈ ਕਿ ਜਦੋਂ ਉੱਨੀ ਸੌ ਇਕਹੱਤਰ ਦੀ ਜੰਗ ਲੱਗੀ ਹੈ, ਉੱਨੀ ਸੌ ਇਕਹੱਤਰ ਦੀ ਜੰਗ ਦੇ ਵਿੱਚ ਸੀ ਉਹਨੇ ਉਸ ਵੇਲੇ ਪਾਕਿਸਤਾਨ, ਜਿਹੜਾ ਪੂਰਬੀ ਪਾਕਿਸਤਾਨ ਹੁੰਦਾ ਸੀ, ਉਹਦੇ ਚੋਂ ਪਾਕਿਸਤਾਨ ਨੂੰ ਇਹੋ ਜਿਹੇ ਸਾਡੀ ਫੌਜ ਨੇ ਨੱਕ ਨਾਲ ਚਣੇ ਚਵਾਏ ਸੀ ਕਿ ਤਰਾਨਵੇਂ ਹਜ਼ਾਰ ਫੌਜੀਆਂ ਨੇ ਆਤਮ ਸਮਰਪਣ ਕਰਤਾ ਸੀ ਔਰ ਦੇਸ਼ ਦੇ ਦੋ ਟੁਕੜੇ ਕਰਤੇ ਸੀ ਪਾਕਿਸਤਾਨ ਦੇ।
ਜੀ। ਜੀ। ਹੂੰ ਹੂੰ
ਅਮਰੀਕਾ ਉਸ ਵੇਲੇ ਵੀ ਪਾਕਿਸਤਾਨ ਦੇ ਨਾਲ ਖੜਾ ਸੀ, ਸੱਤਵਾਂ ਬੇੜਾ।
ਜੀ।
ਲੇਕਿਨ ਇੰਦਰਾ ਗਾਂਧੀ ਦਾ ਉਸ ਵੇਲੇ ਜਿਹੜਾ ਇੱਕ ਜਿਹੜੀ ਸੰਧੀ ਹੋਈ ਸੀ, ਵੀਹ ਸਾਲਾਂ ਸੰਧੀ ਰੂਸ ਦੇ ਨਾਲ, ਸੋਵੀਅਤ ਯੂਨੀਅਨ ਦੇ ਨਾਲ, ਤੇ ਉਹਦੇ ਕਰਕੇ ਮਤਲਬ ਕੋਈ ਤਾਂ ਸਾਡੇ ਨਾਲ ਖੜਾ ਸੀ, ਤਾਂ ਸਾਡੇ ਨਾਲ ਰੂਸ ਵੀ ਹੈ ਨਹੀਂਗਾ।
ਬਿਲਕੁਲ ਜੀ।
ਇੱਕ ਵਾਰੀ ਬਸ ਜਿਹੜਾ ਹੈਗਾ ਪੁੱਤਨ ਪੁੱਤਨ ਦਾ ਟੈਲੀਫੋਨ ਆਇਆ, ਉਸ ਟੈਲੀਫੋਨ ਤੋਂ ਬਾਅਦ ਉਹਨੇ ਕੋਈ ਕਾਰਵਾਈ ਨਹੀਂ ਕੀਤੀ।
ਹੂੰ ਹੂੰ ਹੂੰ
ਜਿਹੜਾ ਕਿ ਕੋਈ ਜ਼ਮਾਨਾ ਇਹ ਹੁੰਦਾ ਸੀ ਜਦੋਂ ਇੱਕ ਸੌ ਤੇ ਵੀਹ ਦੇ ਕਰੀਬ ਦੇਸ਼ ਹੁੰਦੇ ਸੀ ਜਿਹੜੇ ਭਾਰਤ ਨੂੰ ਆਪਦਾ ਲੀਡਰ ਮੰਨਦੇ ਹੁੰਦੇ ਸੀ। ਜਿਹੜੀ ਸਾਡੀ ਵਿਦੇਸ਼ ਨੀਤੀ ਪੰਡਤ ਨਹਿਰੂ ਅਲਾਈਨ ਮੂਵਮੈਂਟ ਜਿਹੜੀ ਸਾਡੀ ਚੱਲਦੀ ਸੀ, ਉਹਦੀ ਅਗਵਾਈ ਜਿਹੜੀ ਹੈਗੀ ਮੁੱਢਲੇ ਤੌਰ ਤੇ ਉਹਨੂੰ ਬਣਾਉਣ ਵਾਲੇ ਤਿੰਨ ਬੰਦੇ ਸੀ, ਨਹਿਰੂ ਸੀ, ਟੀਟੋ ਟੀਟੋ ਸੀ, ਮਾਰਸ਼ਲ ਟੀਟੋ ਤੇ ਅਨਵਰ ਸਦਾਤ ਸੀ, ਤਿੰਨ ਬੰਦੇ ਸੀਗੇ।
ਹੂੰ ਹੂੰ
ਔਰ ਵਾਰੀ ਵਾਰੀ ਜਿਹੜੇ ਹੈਗੇ ਆ, ਜਿਹੜੇ ਨਾਨ ਅਲਾਈਨ ਮੂਵਮੈਂਟ ਦੇ ਲੋਕ ਜਿਹੜੇ ਹੈਗੇ ਆ, ਉਹਨਾਂ ਦੇ ਜਿਹੜੇ ਲੀਡਰ ਉਹ ਉਹਦੇ ਮੁਖੀ ਬਣਦੇ ਰਹੇ।
ਹੂੰ ਹੂੰ
ਉਹ ਕਦੇ ਅਸੀਂ ਤੇ ਅੱਜ ਦੁਨੀਆ ਦੇ ਵਿੱਚੋਂ ਸਾਡੇ ਨਾਲ ਇੱਕ ਬੰਦਾ ਵੀ ਹੈ ਨਹੀਂ।
ਬਿਲਕੁਲ।
ਕਾਰਨ ਇਹ ਹੈ ਕਿ ਜੋ ਮਰਜ਼ੀ ਕਹੀ ਜਾਵੇ। ਹੁਣ ਕੱਲ ਪ੍ਰਧਾਨ ਮੰਤਰੀ ਸਾਹਿਬ ਆਏ ਇੱਥੇ ਏਅਰ ਫੋਰਸ ਸਟੇਸ਼ਨ ਆਦਮਪੁਰ ਤੇ, ਉੱਥੇ ਆ ਕੇ ਉਹਨਾਂ ਨੇ ਸਵਾ ਲੱਖ ਸੇ ਇੱਕ ਲੜਾਊਂ ਤੇ ਜਾਂ ਚਿੜੀਓਂ ਸੇ ਮੈਂ ਬਾਜ ਚੜਾਊਂ, ਗੁਰੂ ਗੋਬਿੰਦ ਸਿੰਘ ਦੀ ਉਹ ਤੁਕ ਵੀ ਉਹਨਾਂ ਨੇ ਜਿਹੜੀ ਆ ਬੋਲੀ ਹੈ, ਉਹ ਆਪਦੀ ਥਾਂ ਦੇ ਉੱਤੇ ਹੈ।
ਜੀ। ਜੀ।
ਪਰ ਸਵਾਲ ਇਹ ਪੈਦਾ ਹੁੰਦਾ ਕਿ ਕੱਲ ਉਹਨਾਂ ਨੇ ਫਿਰ ਕੁਝ ਤਸਵੀਰਾਂ ਖਿਚਾਈਆਂ।
ਹੂੰ
ਉਹਨਾਂ ਨੇ ਕਿਹਾ, ਕਿਉਂਕਿ ਪਾਕਿਸਤਾਨ ਵਾਲੇ ਨੇ ਕਿਹਾ ਸੀ ਜੀ ਅਸੀਂ ਬੜਾ ਨੁਕਸਾਨ ਕਰਤਾ, ਇਹਨਾਂ ਨੇ ਉਹ ਜਿਹੜੀ ਏਅਰ ਡਿਫੈਂਸ ਸਿਸਟਮ ਹੈ ਐਸ ਚਾਰ ਸੌ, ਉਹਦੇ ਨਾਲ ਖੜ ਕੇ ਤਸਵੀਰਾਂ ਵੀ ਖਿਚਾਈਆਂ, ਭਾਰਤ ਮਾਤਾ ਜੈ ਦੇ ਨਾਅਰੇ ਵੀ ਲਵਾਏ।
ਹੂੰ
ਹੁਣ ਗੱਲ ਅਸਲ ਦੇ ਵਿੱਚ ਇਹ ਹੈ ਕਿ ਲੋਕ ਫੌਜ ਦੀ ਤਾਂ ਕਰਦੇ ਆ ਤਾਰੀਫ ਕਿ ਫੌਜ ਨੇ ਕੰਮ ਬਹੁਤ ਵਧੀਆ ਕੀਤਾ, ਲੇਕਿਨ ਪੋਲੀਟੀਕਲ ਲੀਡਰਸ਼ਿਪ ਤੋਂ ਲੋਕ ਨਿਰਾਸ਼ ਹੈ।
ਹੂੰ ਜੀ। ਜੀ।
ਜਿਹੜਾ ਤੁਸੀਂ ਦੇਖੋ ਪ੍ਰਧਾਨ ਮੰਤਰੀ ਰਿਸਪਾਂਸ ਕਿੰਨਾ ਕੁ ਮਿਲਿਆ।
ਹੂੰ ਹੂੰ
ਮੈਂ ਅੱਜ ਦੀ ਇੰਦਰਾ ਗਾਂਧੀ ਵਾਲੀ ਗੱਲ ਕੀਤੀ ਹੈ, ਹੁਣ ਤਾਂ ਵਾਰ-ਵਾਰ ਕੱਢ ਕੇ ਲੋਕ ਉਹ ਕਿ ਪਾਈ ਜਾਂਦੇ ਇਹਦੀ ਤੇਰੇ ਨਾਲ ਤਾਂ ਇਕੱਲੀ ਇੰਦਰਾ ਗਾਂਧੀ ਕੁਝ ਜਿੱਤ ਕੇ ਤੇ ਫੇਰ ਸਰੈਂਡਰ ਕਰਤਾ ਉਹਨਾਂ ਦੇ ਸਾਹਮਣੇ ਦੀ ਕਾਰਵਾਈ ਇਹਦਾ
ਹੂੰ ਹੂੰ ਜੀ।
ਕੋਈ ਨਹੀਂ। ਕੁੱਲ ਮਿਲਾ ਕੇ ਆਪਾਂ ਦੇਖੀਏ, ਠੀਕ ਹੈ ਕਿ ਫੌਜ ਦੀ ਕਾਰਗੁਜ਼ਾਰੀ ਬਹੁਤ ਵਧੀਆ ਹੈ, ਲੇਕਿਨ ਸਾਡੇ ਦੇਸ਼ ਦੇ ਲੋਕ ਜਿਹੜੇ ਹੈਗੇ ਆ ਉਹ ਪੋਲੀਟੀਕਲ ਕਾਰਗੁਜ਼ਾਰੀ। ਤੇ ਹੁਣ ਅਗਲੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਚੰਦੀ, ਉਹ ਇਹ ਹੈ ਕਿ ਪ੍ਰਧਾਨ ਮੰਤਰੀ ਦਾ ਭਾਸ਼ਣ ਤੇ ਉਹ ਸਾਰਾ ਕੁਝ ਲੈ ਕੇ ਤਿਰੰਗਾ ਯਾਤਰਾ ਦੇਸ਼ ਭਰ ਚ ਕੱਢ ਰਹੇ ਹੈ। ਕਹਿੰਦੇ ਇਹਨੂੰ ਤਿਰੰਗਾ ਯਾਤਰਾ ਆ ਬਿਹਾਰ, ਕਿਉਂਕਿ ਬਿਹਾਰ ਦੇ ਵਿੱਚ ਅੱਗੇ ਚੋਣਾਂ ਹੋਣ ਵਾਲੀਆਂ, ਉਹਨਾਂ ਚੋਣਾਂ ਦੇ ਵਿੱਚ ਬਿਲਕੁਲ ਉਸੇ ਤਰ੍ਹਾਂ ਜਿਵੇਂ ਪੁਲਵਾਮਾ ਵਾਲੇ ਇਨਸੀਡੈਂਟ ਨੂੰ ਇਸਤੇਮਾਲ ਕੀਤਾ।